ਲੋਕਾਂ ਦਿੱਤੀ ਵਧਾਈ, ਕਾਕਾ ਜੰਮ ਪਿਆ। ਇੱਕ ਗੀਤ ਬੜਾ ਹੀ ਮਸ਼ਹੂਰ ਹੋਇਆ ਸੀਗਾ। ਇਹ ਗੀਤ ਸੀਗਾ, ਤੁਸੀਂ ਜਾਣਦੇ ਹੋ ਕਿ ਇੱਕ ਐਸਾ ਗਾਇਕ ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਲੰਬਾ ਸਮਾਂ ਉਹਨਾਂ ਨੇ ਗੀਤ, ਲੋਕ ਗੀਤ ਗਾਏ। ਆਸਾ ਸਿੰਘ ਮਸਤਾਨਾ ਦੀ ਗੱਲ ਕੀਤੀ ਜਾ ਰਹੀ ਆ, ਜਿਨ੍ਹਾਂ ਨੇ ਸੁਰਿੰਦਰ ਕੌਰ ਦੀ ਆਵਾਜ਼ ਅਤੇ ਆਸਾ ਸਿੰਘ ਮਸਤਾਨਾ ਦੀ ਆਵਾਜ਼ ਦਾ ਆਪਸ ਵਿੱਚ ਹੀ ਸੁਮੇਲ ਸੀ। ਬੜੀ ਮਿੱਠੀ ਆਵਾਜ਼ ਅਤੇ ਸੰਗੀਤ ਧੁਨਾਂ ਨਾਲ ਉਹਨੇ ਉਹਨਾਂ ਨੇ ਸਾਡੀ ਝੋਲੀ ਵਿੱਚ ਅਨੇਕਾਂ ਹੀ ਗੀਤ ਅਤੇ ਲੋਕ ਗੀਤ ਪਾਏ। ਉਹਨਾਂ ਵਿੱਚ ਇਹ ਗੀਤ ਬੜਾ ਹੀ ਹਰਮਨ ਪਿਆਰਾ ਹੋਇਆ, ਮੁੰਡਾ ਬੜਾ ਸ਼ਨੀਚਰੀ। ਦੂਜਾ ਹੋਇਆ ਕਿ ਕਾਕਾ ਜੰਮ ਪਿਆ। ਔਰ ਘਰ ਦੇ ਵਿੱਚ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਸਾਨੂੰ ਕਿੰਨੀ ਖੁਸ਼ੀ ਹੁੰਦੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਸ਼ਾਦੀ ਹੋਈ ਨੂੰ ਲੰਬਾ ਸਮਾਂ ਹੋ ਗਿਆ, ਉਹਨਾਂ ਬੱਚਿਆਂ ਦੇ ਮਾਂ-ਬਾਪ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਨਜ਼ਦੀਕਾਂ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਕਿੰਨੀ ਤੜਫਣ ਲੱਗੀ ਹੁੰਦੀ ਹੈ। ਸੋ ਆਓ, ਤੁਹਾਡੀ ਇੰਤਜ਼ਾਰ ਘੜੀਆਂ ਖਤਮ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਵਾਪਸ ਪਰਤਣ ਤਾਂ ਤੁਹਾਡੇ ਲਈ ਅਸੀਂ ਇੱਕ ਇੰਟਰਵਿਊ ਲੈ ਕੇ ਹਾਜ਼ਰ ਹੋ ਰਹੇ ਹਾਂ। ਇਹ ਇੰਟਰਵਿਊ ਮੈਂ ਕੰਡਕਟ ਕਰਾਂਗਾ JOGINDERBASSI. ਸਾਡੇ ਲਾਈਨ ਤੇ ਫੀਮੇਲ ਡਾਕਟਰ ਨੇ ਡਾਕਟਰ ਮਨਮੀਤ ਬਤਰਾ ਜੀ। ਡਾਕਟਰ ਸਾਹਿਬ, ਅੱਜ ਦੇ ਪ੍ਰੋਗਰਾਮ ਵਿੱਚ welcome ਜੀ ਆਇਆਂ ਆਪ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ, thank you.
ਇਹ ਅਸੀਂ ਫੇਸਬੁੱਕ ਤੇ ਯੂਟਿਊਬ ਤੇ ਵੀ ਇੰਟਰਵਿਊ ਨੂੰ ਅੱਜ ਟੈਲੀਕਾਸਟ ਬ੍ਰੌਡਕਾਸਟ ਕਰਾਂਗੇ। ਜਦੋਂ ਸਮਾਂ ਹੋਵੇ ਤਾਂ ਉਹ ਮਾਂ-ਬਾਪ ਜ਼ਰੂਰ ਵਾਚ ਕਰਨ। ਕਈ ਵਾਰੀ ਜਦੋਂ ਪ੍ਰੋਗਰਾਮ ਚੱਲਦਾ ਤੁਸੀਂ ਵੇਲੇ ਵਾਚ ਨਹੀਂ ਕਰ ਸਕਦੇ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਹੈ ਕਿ ਹਰ ਇੰਟਰਵਿਊ ਫੇਸਬੁੱਕ, ਯੂਟਿਊਬ ਤੇ ਜਾਵੇਗੀ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਵੀ ਘਰ ਵਿੱਚ ਕਿਲਕਾਰੀਆਂ ਆਉਣ ਅਤੇ ਖੁਸ਼ੀਆਂ ਵਾਪਸ ਪਰਤਣ ਅਤੇ ਜ਼ਿੰਦਗੀ ਦੇ ਵਿੱਚ ਕਿੰਨੇ ਸਾਲਾਂ ਤੋਂ ਤੁਸੀਂ ਉਡੀਕ ਕਰ ਰਹੇ ਸੀ, ਕਿੰਨਾ ਪੈਸਾ ਖਰਾਬ ਕੀਤਾ, ਕਿੰਨਾ ਟਾਈਮ ਵੇਸਟ ਕੀਤਾ ਅਤੇ ਆਖਰਕਾਰ ਤੁਹਾਨੂੰ ਡਾਕਟਰ ਮਨਮੀਤ ਬਤਰਾ ਦੀਆਂ ਸੇਵਾਵਾਂ ਲੈ ਕੇ ਹੀ ਖੁਸ਼ੀ ਮਿਲੀ ਹੈ। ਡਾਕਟਰ ਸਾਹਿਬ, ਅਸੀਂ ਜਾਣਨਾ ਚਾਹਾਂਗੇ ਤੁਹਾਡੀ ਆਪਣੀ ਪਰਸਨਲ ਪ੍ਰੈਕਟਿਸ ਤੋਂ ਪਹਿਲਾਂ ਤੁਸੀਂ ਕਿੰਨੇ ਸਮੇਂ ਤੋਂ ਪ੍ਰੈਕਟਿਸ ਕਰ ਰਹੇ ਹੋ, ਹੁਣ ਤੱਕ ਕਿੰਨੇ ਕਪਲਸ ਨੂੰ ਖੁਸ਼ੀ ਦੇ ਚੁੱਕੇ ਹੋ?
ਜੀ, ਮੈਂ ਪਿਛਲੇ ਅਪਰੋਕਸੀਮੇਟਲੀ ਕਹਿ ਸਕਦੇ ਹਾਂ ਕਿ ਮੈਂ ਪੰਦਰਾਂ ਇਅਰਸ ਤੋਂ ਆਪਣੇ ਗਾਇਨੀ ਐਂਡ ਫਰਟੀਲਿਟੀ ਟ੍ਰੀਟਮੈਂਟ ਕਰ ਰਹੀ ਹਾਂ ਐਂਡ ਅਣਗਿਣਤ ਮਾਪੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਐਸੇ ਵੀ ਮਾਪੇ ਸਨ ਜਿਨ੍ਹਾਂ ਦੀ ਏਜ ਲਗਭਗ ਪੰਜਾਹ ਤੇ ਉਸ ਤੋਂ ਵੀ ਉੱਪਰ ਏਜ ਦੀ ਸੀ। ਸੋ ਅਣਗਿਣਤ ਮਾਪੇ ਹਜ਼ਾਰਾਂ ਦੀ ਤਾਦਾਦ ਵਿੱਚ ਉਹ ਸਾਡੇ ਤੋਂ ਪ੍ਰੈਗਨੈਂਸੀ ਲੈ ਚੁੱਕੇ ਹਨ ਤੇ ਅਸੀਂ ਬਹੁਤ ਖੁਸ਼ੀ ਨਾਲ ਤੇ ਬਹੁਤ ਪ੍ਰਾਊਡਲੀ ਇਹ ਕਹੀਦਾ ਕਿ ਅਸੀਂ ਬਿਲਕੁਲ ਟਰਾਂਸਪੇਰੈਂਟਲੀ, ਬਿਲਕੁਲ ਐਥੀਕਲ ਵੇ ਨਾਲ ਤੇ ਬਿਲਕੁਲ ਲੀਗਲ ਵੇ ਨਾਲ ਅਸੀਂ ਉਹਨਾਂ ਨੂੰ ਸਕਸੈਸਫੁਲ ਪ੍ਰੈਗਨੈਂਸੀ ਦਿੱਤੀਆਂ ਨੇ।
ਡਾਕਟਰ ਸਾਹਿਬ, ਕੁਝ ਸਵਾਲ ਨੇ ਜਿਹੜੇ ਕਿ ਅਸੀਂ ਟੈਲੀਕਾਸਟ ਬ੍ਰੌਡਕਾਸਟ ਕਰ ਰਹੇ ਹਾਂ, ਯੂਟਿਊਬ ਤੇ ਫੇਸਬੁੱਕ ਤੇ ਗੁਰਪ੍ਰੀਤ ਜੀ ਜਾ ਰਹੇ ਹਾਂ ਔਰ
ਜੀ
ਬਿਲਕੁਲ ਜੀ, ਮਨਮੀਤ ਜੀ ਨਾਲ ਗੱਲਬਾਤ ਹੋ ਚੁੱਕੀ।
ਜਿਹੜਾ ਜਿਹੜਾ ਬੱਚਾ ਜਨਮ ਲੈਂਦਾ ਤੁਹਾਡੀਆਂ ਸੇਵਾਵਾਂ ਲੈ ਕੇ, ਲੰਬੇ ਸਮੇਂ ਤੋਂ ਉਡੀਕ ਕਰ ਪ੍ਰੈਗਨੈਂਸੀ ਨਹੀਂ ਹੁੰਦੀ ਹੈ ਜੀ, ਜਿਹੜਾ ਬੱਚਾ ਆ, ਹਾਂਜੀ, ਇਹ ਜਿਹੜਾ ਇਹਦਾ ਮਹਾਂਦਰਾ ਆ, ਇਹ ਮਾਂ ਬਾਪ ਤੇ ਹੀ ਜਾਂਦਾ ਨਾ?
ਜੀ ਜੀ, ਇਹ ਇੱਕ ਬੜਾ ਇੰਪੋਰਟੈਂਟ ਕੁਐਸਚਨ ਹੈ ਤੇ ਇਹ ਹਰ ਇੱਕ ਮਾਂ-ਪਿਓ ਜੋ ਜੋ ਪ੍ਰੈਗਨੈਂਸੀ ਲੈਣਾ ਚਾਹੁੰਦੇ ਨੇ, ਉਹਨਾਂ ਦੇ ਮਨ ਵਿੱਚ ਇਹੀ ਸਭ ਤੋਂ ਵੱਡਾ ਵਹਿਮ ਵੀ ਹੁੰਦਾ ਤੇ ਸਭ ਤੋਂ ਵੱਡਾ I would say apprehension ਵੀ ਹੁੰਦੀ ਹੈ ਕਿ ਕੀ ਸਾਡਾ ਬੱਚਾ ਸਾਡੇ ਵਰਗਾ ਹੀ ਦਿਖੂਗਾ ਨਾ, ਜਾਂ ਫਿਰ ਉਹਨਾਂ ਦੇ ਆਲਰੇਡੀ ਕੋਈ ਬੱਚਾ ਤੇ ਉਹਨਾਂ ਨੇ ਦੁਬਾਰਾ ਬੱਚਾ ਲੈਣਾ, ਕੀ ਭੈਣ ਭਰਾ ਦੀ ਸ਼ਕਲ ਜਾਂ ਭੈਣਾਂ ਭੈਣਾਂ ਦੀ ਸ਼ਕਲ ਆਪਸ ਵਿੱਚ ਮਿਲੇਗੀ ਜਾਂ ਨਹੀਂ ਮਿਲੇਗੀ, ਰਾਈਟ?
ਹੂੰ ਹੂੰ
ਸੋ ਮੈਂ ਇਹ ਕਲੀਅਰ ਤੇ ਕ੍ਰਿਸਪ ਆਨਸਰ ਦੇਣਾ ਚਾਹੂੰਗੀ ਜੀ, ਜਦੋਂ ਅਸੀਂ ਆਪਣੇ ਸੇਵਾਵਾਂ ਨਾਲ, ਆਈਵੀਐਫ ਦੀ ਸੇਵਾਵਾਂ ਨਾਲ ਤੁਹਾਨੂੰ ਬੱਚਾ ਦਿੰਦੇ ਹਾਂ, ਤਾਂ ਇਹ ਸੌ ਪਰਸੈਂਟ ਗਰੰਟੀ ਹੈ ਜੀ ਕਿ ਬੱਚਾ ਤੁਹਾਡੇ ਮੁਹਾਂਦਰੇ ਦਾ ਹੀ ਹੋਊਗਾ। ਕਈ ਵਾਰ ਸਾਡੇ ਤੋਂ ਇਹ ਵੀ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਕਈ ਵਾਰ ਕਈ ਕਪਲ ਸਾਡੇ ਕੋਲ ਜਦੋਂ ਇੱਥੇ ਡਿਲੀਵਰ ਕਰਦੇ ਨੇ ਤੇ ਉਹਨਾਂ ਨੂੰ ਇਮੀਗ੍ਰੇਸ਼ਨ ਵਾਸਤੇ, ਐਮਬੈਸੀ ਵੀਜ਼ਾ ਵਾਸਤੇ ਡੀਐਨਏ ਪੈਟਰਨਿਟੀ ਟੈਸਟ ਵੀ ਚਾਹੀਦਾ ਹੁੰਦਾ, ਤਾਂ ਅਸੀਂ ਉਹਨਾਂ ਨੂੰ ਖੁਦ ਉਹ ਪੈਟਰਨਿਟੀ ਟੈਸਟ ਕਰਵਾ ਕੇ ਦੇਈਦਾ। ਸੋ ਉਹ ਚੀਜ਼ ਦਾ ਥੋੜੀ ਜਿਹੀ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਡਾ ਬੱਚਾ ਤੁਹਾਡੇ ਹੀ ਮੁਹਾਂਦਰੇ ਦਾ ਹੋਊਗਾ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ।
ਓਕੇ ਡਾਕਟਰ ਸਾਹਿਬ, ਅਗਲਾ ਮੇਰਾ ਸਵਾਲ ਇਹ ਆ, ਇਹ ਨੇ ਇਸ ਵੇਲੇ ਡਾਕਟਰ ਮਨਮੀਤ ਬੱਤਰਾ ਜੀ, ਜਿਹੜੇ ਕਿ ਇੱਕ ਫੀਮੇਲ ਡਾਕਟਰ ਨੇ। ਇੱਕ ਔਰਤ ਜੋ ਬੱਚੇ ਨੂੰ ਜਨਮ ਦਿੰਦੀ ਹੈ, ਉਹਦੀ ਸਮੱਸਿਆ, ਉਹਦੀ ਪੀੜ, ਉਹਦਾ ਦਰਦ ਇੱਕ ਔਰਤ ਚੰਗੀ ਤਰ੍ਹਾਂ ਸਮਝ ਸਕਦੀ ਹੈ ਜੇ ਉਹ ਫੀਮੇਲ ਡਾਕਟਰ ਹੋਵੇ ਤਾਂ ਫੀਮੇਲ ਪੇਸ਼ੈਂਟ ਹੋਵੇ। ਇਹ ਹੰਡਰਡ ਪਰਸੈਂਟ ਐਕੂਰੇਟ ਜੋ ਅਸੀਂ ਗੱਲ ਕਰ ਰਹੇ ਹਾਂ। ਡਾਕਟਰ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ ਹਾਂ, ਬਹੁਤ ਸਾਰੇ ਲੇਡੀਜ਼ ਦੇ ਮਨ ਦੇ ਵਿੱਚ ਸਵਾਲ ਇਹ ਆ ਕਿ ਜਿਹੜੀ ਤੁਹਾਡੀ ਵਿਧੀ ਆ ਉਹ ਕਿਹੜੀ ਵਿਧੀ ਆ ਜਿਹਦੇ ਰਾਹੀਂ ਪ੍ਰੈਗਨੈਂਸੀ ਜਿਹੜੀ ਆ ਹੋ ਜਾਂਦੀ ਆ ਅਤੇ ਬਹੁਤਾ ਸਮਾਂ ਉਡੀਕ ਨਹੀਂ ਕਰਨੀ ਪੈਂਦੀ। ਜਿਉਂ ਹੀ ਤੁਹਾਡੀਆਂ ਸੇਵਾਵਾਂ ਲੈਂਦੇ ਨੇ ਤਾਂ ਲੋਕ ਉਸੇ ਵੇਲੇ ਹੀ ਇਹ ਮਹਿਸੂਸ ਕਰਨ ਲੱਗ ਪੈਂਦੇ ਨੇ ਕਿ ਮੈਂ ਹੁਣ ਬੱਚੇ ਦੀ ਮਾਂ ਬਣਨ ਵਾਲੀ ਹਾਂ ਤੇ ਤੁਸੀਂ ਡੈਡੀ ਬਣਨ ਵਾਲੇ ਹੋ ਤੇ ਕਾਕਾ ਜੰਮ ਪਿਆ ਗੱਲ ਕਰ ਰਹੇ ਹੋ।
ਜੀ ਬਿਲਕੁਲ।
ਜੀ।
ਜੀ ਬਿਲਕੁਲ, ਇਹ ਡੈਫੀਨਿਟਲੀ ਜੀ, ਕਿਉਂਕਿ ਇੱਕ ਕਪਲ ਜਦੋਂ ਸਾਡੇ ਕੋਲ ਆਉਂਦਾ, ਬੜੀ ਆਸ ਨਾਲ ਆਉਂਦਾ, ਤੇ ਜਦੋਂ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਦੇ ਹਾਂ, ਤੇ ਮੈਂ ਦੁਬਾਰਾ ਕਹਿਣਾ ਚਾਹੂੰਗੀ ਜੀ, ਇਹ ਗੱਲ ਬਹੁਤ ਇੰਪੋਰਟੈਂਟ ਹੈਗੀ ਹੈ ਕਿ ਜਦੋਂ ਉਹਨਾਂ ਦੀ ਪੂਰੀ ਗੱਲ ਸੁਣੀ ਜਾਂਦੀ ਹੈ, ਸਮਝੀ ਜਾਂਦੀ ਹੈ, ਤੇ ਜਦੋਂ ਉਹ ਬੀਇੰਗ ਅ ਫੀਮੇਲ ਜਦੋਂ ਆਪਣੇ ਮਨ ਦੀ ਗੱਲ ਕਰਕੇ ਬਹੁਤ ਹੌਲਾ ਮਹਿਸੂਸ ਕਰਦੇ ਨੇ, ਔਰ ਫਿਰ ਜਦੋਂ ਉਹਨਾਂ ਦਾ ਟਰੀਟਮੈਂਟ ਟਰਾਂਸਪੇਰੈਂਟ ਤਰੀਕੇ ਨਾਲ ਕੀਤਾ ਜਾਂਦਾ, ਤਾਂ ਫਿਰ ਉਹ ਡੈਫੀਨਿਟਲੀ ਉਹਨਾਂ ਦੀ ਉਹ ਜਰਨੀ ਬੜੀ ਹੀ ਸਿੰਪਲ ਤੇ ਬੜੀ ਹੀ ਈਜ਼ੀ ਹੋ ਜਾਂਦੀ ਹੈ, ਜਿਹਦੇ ਚੱਲਦਿਆਂ ਉਹਨਾਂ ਨੂੰ ਡੈਫੀਨਿਟਲੀ ਇਹ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਅਸੀਂ ਬਹੁਤ ਛੇਤੀ ਹੀ ਸਾਨੂੰ ਆਪਣੀ ਪ੍ਰੈਗਨੈਂਸੀ ਮਿਲੂਗੀ।
ਹੂੰ ਹੂੰ
ਔਰ ਡੈਫੀਨਿਟਲੀ ਜੀ, ਜਦੋਂ ਉਹ ਪ੍ਰੈਗਨੈਂਟ ਹੋ ਜਾਂਦੇ ਨੇ, ਸਾਡਾ ਸਾਥ ਉੱਥੇ ਨਹੀਂ ਛੁੱਟਦਾ। ਇਹ ਇੱਕ ਐਮਬ੍ਰੀਓ ਲੋਕਰ ਹੈ ਜੀ। ਫੋਰ ਐਗਜ਼ਾਮਪਲ, ਤੁਸੀਂ ਅੱਜ ਇੱਕ ਬੱਚਾ ਲੈ ਲਿਆ ਆਪਦਾ, ਐਂਡ ਜਿਹੜੇ ਤੁਹਾਡੇ ਬੱਚੇ ਆ ਸਾਡੇ ਕੋਲ ਫਰੋਜ਼ਨ ਸਟੇਟ ਵਿੱਚ ਸਾਰੀ ਉਮਰ ਪਏ ਰਹਿਣਗੇ। ਜੇਕਰ ਤੁਸੀਂ ਦੋ ਸਾਲ, ਤਿੰਨ ਸਾਲ, ਚਾਰ ਸਾਲ ਬਾਅਦ ਦੁਬਾਰਾ ਬੱਚਾ ਪਲਾਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਦੁਬਾਰਾ ਸਾਰੀ ਵਿਧੀ ਦੇ ਥਰੂ ਜਾਣ ਦੀ ਲੋੜ ਨਹੀਂ, ਸਿਰਫ ਔਰ ਸਿਰਫ ਆਪਣਾ ਬਣਿਆ ਬਣਾਇਆ ਬੱਚਾ ਆਪਣੇ ਅੰਦਰ ਪਵਾਉਣਾ।
ਅਸੀਂ ਕਈ ਵਾਰ ਦੇਖਦੇ ਹਾਂ, ਜਿਵੇਂ ਕਿ ਕੁਝ ਸਾਡੇ ਸੈਲੈਬ੍ਰਿਟੀ ਸੀਗੇ, ਸਿੰਗਰ ਸੈਲੈਬ੍ਰਿਟੀ ਸੀ ਸੀਗੇ, ਉਹਨਾਂ ਦੇ ਘਰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਸ ਹੋਇਆ। ਉਹ ਤੋਂ ਬਾਅਦ ਬਹੁਤ ਸਾਰੇ ਕਪਲ ਸਾਡੇ ਕੋਲ ਆਉਂਦੇ ਨੇ ਇਹ ਕਹਿਣ ਪਿੱਛੇ ਵੀ ਅਸੀਂ ਆਪਣਾ ਫਿਊਚਰ ਸਿਕਿਉਰ ਕਰਨਾ ਚਾਹੁੰਦੇ ਹਾਂ, ਕੀ ਇਹ ਪੋਸੀਬਲ ਹੈ?
ਹੂੰ
ਜੋ ਕਿ ਬਿਲਕੁਲ ਜੀ, ਇਹ ਬਿਲਕੁਲ ਪੋਸੀਬਲ ਹੈ। ਟਾਈਮ ਰਹਿੰਦੇ ਆ ਅਗਰ ਅਸੀਂ ਆਪਣੇ ਬੇਬੀਜ਼ ਫਰੀਜ਼ ਕਰ ਲਈ ਜਾਣ ਤਾਂ ਉਹ ਬੇਬੀ ਤੁਸੀਂ ਜਿਹੜੀ ਮਰਜ਼ੀ ਏਜ ਤੇ ਆ ਕੇ ਸਾਡੇ ਤੋਂ ਪਵਾ ਸਕਦੇ ਹੋ।
ਡਾਕਟਰ ਸਾਹਿਬ ਦਾ ਸਵਾਲ ਸੀ ਕਿ ਅਸੀਂ ਆਪਣਾ ਫਿਊਚਰ ਸਿਕਿਉਰ ਕਰ ਮਤਲਬ ਸੇਫ ਰੱਖ ਸਕਦੇ ਹਾਂ। ਉਹਨਾਂ ਕਹਿਣ ਦਾ ਭਾਵ ਹੈ ਕਿ ਫਿਊਚਰ ਦੇ ਵਿੱਚ ਕਿ ਇਨ ਕੇਸ ਉਹਦੇ ਜੀਵਨ ਸਾਥੀ ਸਾਥਣ ਨੂੰ ਕੋਈ ਐਸੀ ਸਮੱਸਿਆ ਆ ਜਾਵੇ, ਉਹ ਬੱਚਾ ਪੈਦਾ ਕਰਨ ਦੇ ਯੋਗ ਨਾ ਹੋਵੇ, ਤਾਂ ਤੁਸੀਂ ਜਿਹੜੀ ਇਹਨਾਂ ਕੋਲ ਵਿਧੀ ਆ ਉਹ ਆਂਡੇ ਫਰੀਜ਼ ਕਰਨ ਦੀ, ਤਾਂ ਉਹ ਤੁਸੀਂ ਜੇ ਉਹਨੂੰ ਅਪਣਾਓਗੇ ਤਾਂ ਇਨ ਕੇਸ ਰੱਬ ਦਾ ਤੁਹਾਨੂੰ ਪਤਾ ਨਹੀਂ ਹੈ ਕਿ ਕਿਸੇ ਵੇਲੇ ਕੁਝ ਵੀ ਹੈਪਨ ਹੋ ਸਕਦਾ, ਤਾਂ ਤੁਸੀਂ ਬੱਚਾ ਆਪਣੀ ਕੁੱਖ ਦੇ ਵਿੱਚ ਆਪਣੇ ਹੀ ਹਸਬੈਂਡ ਦਾ ਲੈ ਸਕਦੇ ਹੋ, ਆਪਣੇ ਹੀ ਖੂਨ ਦਾ ਬੱਚਾ ਤੁਹਾਡੇ ਘਰ ਵਿੱਚ ਦੂਜਾ ਆਵੇਗਾ। ਡਾਕਟਰ ਸਾਹਿਬ, ਕਦੀ ਕਦਾਈ ਇਹ ਵੀ ਹੋਇਆ ਕਿ ਤੁਹਾਡੀ ਇਸ ਵਿਧੀ ਦੇ ਨਾਲ ਬੱਚੇ ਟਵਿਨ ਵੀ ਪੈਦਾ ਹੋਏ ਆ?
ਜੀ, ਇਹ ਵੀ ਇੱਕ ਬੜਾ ਇੰਪੋਰਟੈਂਟ ਕੁਐਸਚਨ ਹੈ ਜੋ ਤੁਸੀਂ ਮੇਰੇ ਤੋਂ ਅੱਜ ਪੁੱਛਿਆ।
ਜਿਹੜਾ ਕਿ ਪਹਿਲੀ ਵਾਰ ਪੁੱਛਿਆ, ਕਿਉਂਕਿ ਕਾਕਾ ਜੰਮ ਪਿਆ, ਸਾਡਾ ਅੱਜ ਸੈਗਮੈਂਟ ਹੈ ਕਾਕਾ ਜੰਮ ਪਿਆ।
ਐਂਡ ਯੈਸ, ਜੀ ਜੀ ਜੀ
ਜੀ ਹਾਂ, ਕਦੇ ਕਾਕੇ ਦੋ ਵੀ ਜੰਮੇ ਆ ਇਸ ਵਿਧੀ ਨਾਲ?
ਜੀ ਬਿਲਕੁਲ, ਡੈਫੀਨਿਟਲੀ ਜੀ, ਅਸੀਂ ਹਮੇਸ਼ਾ ਹੀ ਇਹ ਪ੍ਰੈਫਰ ਕਰਦੇ ਹਾਂ ਕਿ ਅਸੀਂ ਸਿੰਗਲ ਬੱਚਾ ਪਾਈਏ, ਕਿਉਂਕਿ ਸਿੰਗਲ ਬੱਚਾ, ਕਿਉਂਕਿ ਅਸੀਂ ਜਿਹੜਾ ਤੁਹਾਡੇ ਅੰਦਰ ਬੱਚਾ ਪਾਉਣਾ, ਇੱਕ ਬੱਚਾ ਪਾਉਣਾ, ਉਹ ਹੈਲਦੀ ਬੱਚਾ ਪਾਉਣਾ, ਉਹਨੂੰ ਪੀਜੀਟੀ ਟੈਸਟ ਕਰਕੇ ਪਾਉਣਾ, ਜਿਹਦੇ ਚੱਲਦਿਆਂ ਸਕਸੈਸ ਰੇਟ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਆਓ। ਹੂੰ
ਅਸੀਂ ਕਈ ਵਾਰ ਦੇਖਦੇ ਹਾਂ ਕੁਝ ਸੈਂਟਰਸ ਤਿੰਨ ਬੱਚੇ, ਚਾਰ ਬੱਚੇ ਇਕੱਠੇ ਹੀ ਪਾ ਦਿੰਦੇ ਨੇ, ਕਿਉਂਕਿ ਉਹ bad quality, good quality embryos ਬੱਚਿਆਂ ਨੂੰ ਮਿਕਸ ਕਰਕੇ ਪਾ ਦਿੰਦੇ ਹੈ ਕਿ ਕੋਈ ਤਾਂ ਚੱਲੇਗਾ, ਰਾਈਟ?
ਹੂੰ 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 ਹੂੰ
ਬਟ ਨਹੀਂ, ਅਗਰ ਤੁਸੀਂ ਇੱਕ ਬੱਚਾ ਜੋ ਕਿ ਹੈਲਦੀ ਹੈ ਉਹ ਪਵਾ ਲੈਂਦੇ ਹੋ ਤਾਂ ਇੱਕ ਵੀ ਚੱਲਣ ਦਾ ਉਨਾ ਹੀ ਚਾਂਸ ਹੈ ਜਿੰਨੇ ਮਲਟੀਪਲ ਚੱਲਣ ਦੇ ਆ।
ਜੀ।
ਬਟ ਯੈਸ, ਕਈ ਵਾਰ ਕੁਝ ਕਪਲਸ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਸਾਨੂੰ ਦੋ ਬੱਚੇ ਚਾਹੀਦੇ ਨੇ ਜੇ ਅਸੀਂ ਟਵਿੰਸ ਪਾਉਣੇ ਨੇ। ਸੋ ਉਹਨਾਂ ਨੂੰ ਪਹਿਲਾਂ ਇਹ ਸਮਝਾਇਆ ਜਾਂਦਾ ਹੈ ਕਿ ਮਲਟੀਪਲ ਪ੍ਰੈਗਨੈਂਸੀਜ਼ ਦੇ ਥੋੜੇ ਜਿਹੇ ਔਰਤ ਨੂੰ ਹਲਕੇ ਜਿਹੇ ਰਿਸਕ ਜ਼ਿਆਦਾ ਹੁੰਦੇ ਨੇ, ਜਿਵੇਂ ਕਿ ਉਹਨਾਂ ਨੂੰ ਪ੍ਰੀ ਟਰਮ ਦਰਦਾਂ ਛਿੜ ਸਕਦੀਆਂ ਨੇ ਜਾਂ ਫਿਰ ਥੋੜਾ ਜਿਹਾ ਡਿਸਕੰਫਰਟ ਜ਼ਿਆਦਾ ਹੋ ਸਕਦਾ ਹੈ। ਹਾਊਐਵਰ ਯੈਸ, ਟਵਿਨ ਬੱਚੇ ਲਏ ਜਾ ਸਕਦੇ ਨੇ। ਅਗਰ ਅਸੀਂ ਦੋ ਹੈਲਦੀ ਬੱਚੇ ਅਗਰ ਤੁਹਾਡੇ ਅੰਦਰ ਪਾ ਦਈਏ ਤਾਂ ਦੋ ਬੱਚੇ ਵੀ ਚੱਲ ਸਕਦੇ ਨੇ, ਟਵਿਨ ਬੇਬੀਜ਼ ਵੀ ਹੋ ਸਕਦੇ ਨੇ।
ਅਸੀਂ ਇਸ ਵੇਲੇ ਡਾਕਟਰ ਮਨਮੀਤ ਬਤਰਾ ਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜਿਨ੍ਹਾਂ ਦੀ ਪ੍ਰੈਕਟਿਸ ਅੱਜਕੱਲ੍ਹ ਲੁਧਿਆਣਾ ਸਿਟੀ ਦੇ ਵਿੱਚ ਹੈ। ਇਹ ਤੁਹਾਡੇ ਵਾਸਤੇ ਇਹਨਾਂ ਦੀ ਟੀਮ ਸਾਰੇ ਪ੍ਰਬੰਧ ਕਰ ਚੁੱਕੀ ਹੈ, ਏਅਰਪੋਰਟ ਤੋਂ ਪਿਕ ਕਰਨਾ ਤੇ ਵਾਪਸ ਏਅਰਪੋਰਟ ਤੇ ਤੁਹਾਨੂੰ ਡ੍ਰੌਪ ਕਰਨਾ।
ਅਤੇ ਤੁਹਾਡੇ ਰਹਿਣ ਵਾਸਤੇ ਇੱਕ ਵਧੀਆ ਹੋਟਲ ਦਾ ਪ੍ਰਬੰਧ ਕਰਨਾ ਅਤੇ ਤੁਹਾਡੇ ਮਨਪਸੰਦ ਦਾ ਖਾਣਾ, ਸਵੇਰ ਦੀ ਬ੍ਰੇਕਫਾਸਟ ਤੋਂ ਲੈ ਕੇ ਤੁਸੀਂ ਕਹੋ ਬ੍ਰੇਕਫਾਸਟ, ਫਿਰ ਲੰਚ, ਬਰੰਚ ਤੇ ਡਿਨਰ, ਇਹ ਸਾਰਾ ਖਾਣਾ ਤੁਹਾਡਾ ਜਿਹੜਾ ਹੈ ਉਹ ਰੈਸਟਰੀ ਫੂਡ ਜਿਹੜਾ ਹੈ, ਜਿਹੜਾ ਵਧੀਆ ਖਾਣਾ, ਸੋ ਮਨ ਭਾਉਂਦਾ ਖਾਣਾ, ਤੁਹਾਡੇ ਮਨ ਦਾ ਤੁਹਾਡਾ ਜਿਹੜਾ ਟੇਸਟ ਹੈ ਉਹੋ ਜਿਹਾ ਫੂਡ ਤੁਹਾਡੇ ਲਈ ਇਹ ਉਹਦਾ ਇੰਤਜ਼ਾਮ ਕਰਦੇ ਨੇ ਇਹਨਾਂ ਦੀ ਟੀਮ। ਸੋ ਤੁਸੀਂ ਸੇਫ ਤੁਹਾਡਾ ਟ੍ਰਿਪ ਹੁੰਦਾ ਹੈ, ਭਾਵੇਂ ਥੋੜ੍ਹੇ ਦਿਨਾਂ ਦਾ ਹੋਵੇ। ਔਰ ਜਦੋਂ ਵੀ ਤੁਸੀਂ ਕੋਈ ਪਰਿਵਾਰ ਦਾ ਮੈਂਬਰ ਕਾਫੀ ਲੰਬੇ ਸਮੇਂ ਤੋਂ ਸ਼ਾਦੀ ਕਰਾ ਚੁੱਕਾ, ਪ੍ਰੈਗਨੈਂਸੀ ਦੀ ਹਾਲਤ ਵਿੱਚ ਉਹ ਪਰਿਵਾਰ ਇੱਧਰ ਉੱਧਰ ਜਾ ਰਿਹਾ, ਪੈਸੇ ਖਰਾਬ ਕਰ ਚੁੱਕਾ, ਆਓ ਅੱਜ ਤੋਂ ਬਾਅਦ ਇਹ ਤੁਸੀਂ ਪ੍ਰਣ ਕਰੋ ਅਤੇ ਦੂਜੇ ਲੋਕਾਂ ਨੂੰ ਵੀ ਇਨਸਿਸਟ ਕਰਨ ਦੀ ਮੈਂ ਗੱਲ ਨਹੀਂ ਕਰ ਰਿਹਾ, ਦੂਜੇ ਲੋਕਾਂ ਨੂੰ ਵੀ ਸਲਾਹ ਦਿਓ ਕਿ ਜੇ ਤੁਸੀਂ ਵੀ ਐਸੀ ਹਾਲਤ ਵਿੱਚ ਹੋ ਤਾਂ ਆਓ ਸਾਡੇ ਪਰਿਵਾਰ ਦੀ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਕਾਕਾ ਜੰਮ ਪਿਆ, ਜਾਣੀ ਕਿ ਘਰ ਦੇ ਵਿੱਚ ਤੁਸੀਂ ਬੱਚਾ ਚਾਹੁੰਦੇ ਹੋ, ਮਾਂ-ਬਾਪ ਬਣਨਾ ਚਾਹੁੰਦੇ ਹੋ, ਸਮਾਂ ਵੇਸਟ ਨਾ ਕਰੋ ਔਰ ਪੈਸੇ ਖਰਾਬ ਨਾ ਕਰੋ। ਜਲਦੀ ਨਾਲ ਜੋ ਨੰਬਰ ਦਿੱਤੇ ਆ ਇਹਨਾਂ ਨੂੰ ਡਾਇਲ ਕਰੋ। ਨੰਬਰ ਹੈ ਕੈਨੇਡਾ ਦਾ ਪਲੱਸ ਇੱਕ ਨੌਂ ਪੰਜ ਪੰਜ ਤਿੰਨ ਛੇ ਪੰਜ ਇੱਕ ਇੱਕ। ਦੂਜਾ ਨੰਬਰ ਵੀ WhatsApp ਹੈ ਜਿਹੜਾ ਕਿ ਇੰਡੀਆ ਨੰਬਰ ਹੈ ਜੋ ਕਿ ਸਕਰੀਨ ਤੇ ਆਇਆ ਹੋਇਆ, ਤੁਸੀਂ ਫੋਟੋ ਖਿੱਚ ਲਓ। ਸੋ ਇਹ ਡਾਕਟਰ ਮਨਮੀਤ ਬੱਤਰਾ ਜੀ ਦਾ ਸਾਡੇ ਨਾਲ ਸੀ ਵਿਸ਼ੇਸ਼ ਸੈਗਮੈਂਟ ਕਾਕਾ ਜੰਮ ਪਿਆ, ਤਾਂ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਪਰਤ ਜਾਣਗੀਆਂ। ਸੋ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀ ਮਾਣਨ ਲਈ ਔਰ ਜਿਹੜੇ ਵਿਆਹ ਕਰਾਇਆ ਨੂੰ ਲੰਬਾ ਸਮਾਂ ਹੋ ਗਿਆ, ਮਾਂ-ਬਾਪ ਨਹੀਂ ਬਣ ਸਕੇ, ਉਹਨਾਂ ਵਾਸਤੇ ਇਹ ਇੱਕ ਸਾਡਾ ਐਸਾ ਸੈਗਮੈਂਟ ਜਿਹੜਾ ਕਿ ਦੁਨੀਆ ਦੇ ਕੋਨੇ ਵਿੱਚ, ਕੋਨੇ-ਕੋਨੇ ਵਿੱਚ, ਮੇਰੇ ਕਹਿਣ ਦਾ ਭਾਵ ਹੈ ਕਿ ਤੁਸੀਂ ਕਿਸੇ ਵੀ ਦੇਸ਼ ਦੀ ਸਿਟੀ ਵਿੱਚ ਰਹਿੰਦੇ ਹੋ, ਬਹੁਤ ਆਸਾਨ ਤਰੀਕਾ ਹੈ, ਇਹ ਨੰਬਰ ਡਾਇਲ ਕਰੋ, ਇਹਨਾਂ ਨਾਲ ਸਲਾਹ ਕਰੋ। ਕੁਝ ਲੋਕ ਕਹਿੰਦੇ ਨੇ ਕਿ ਡਾਕਟਰ ਸਾਹਿਬ ਤੋਂ ਸਰਟੀਫਾਈਡ ਕਰੋ BASSI ਸਾਹਿਬ। ਮੈਂ ਕਿਹਾ ਕੀ ਸਰਟੀਫਾਈਡ ਕਰਾਂ? ਕਹਿੰਦੇ ਜੀ ਜੇ ਅਸੀਂ ਫੋਨ ਕਰਾਂਗੇ ਸਾਡੇ ਕੋਲ ਚਾਰਜ ਤਾਂ ਲੈ ਜਾਣਗੇ। ਸੁਣੋ ਡਾਕਟਰ ਸਾਹਿਬ ਕੀ ਕਹਿੰਦੇ ਆ, ਪਰ ਉਸ ਤੋਂ ਪਹਿਲਾਂ ਮੈਂ ਕਹਿੰਦਾ ਮੇਰੀ ਗਰੰਟੀ ਆ ਡਾਕਟਰ ਸਾਹਿਬ ਜ਼ੀਰੋ ਚਾਰਜ ਕਰਦੇ ਆ, ਕੋਈ ਪੈਸਾ ਵੀ ਸਲਾਹ ਦਾ ਨਹੀਂ ਲੈਂਦੇ। ਡਾਕਟਰ ਸਾਹਿਬ ਇਹਨੂੰ ਸਰਟੀਫਾਈ ਕਰੋ, ਜੋ ਮੈਂ ਕਹਿ ਰਿਹਾ ਮੈਂ ਸੱਚ ਕਹਿ ਰਿਹਾ।
ਜੀ ਬਿਲਕੁਲ, ਤੁਹਾਡੀ ਆਨਲਾਈਨ ਚਾਹੇ ਉਹ ਆਡੀਓ ਹੈ ਚਾਹੇ ਉਹ ਵੀਡੀਓ ਕੰਸਲਟ ਹੈ, it will be absolutely free of cost. Consultation ਦੇ ਕੋਈ ਚਾਰਜੇਸ ਨਹੀਂ ਹਨ।
ਸੋ ਤੁਹਾਨੂੰ ਸਲਾਹ ਬਿਲਕੁਲ ਮੁਫਤ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਤੁਹਾਡੀ ਘਰ ਦੀ ਗਵਾਚੀ ਹੋਈ ਖੁਸ਼ੀ ਵਾਪਸ ਪਰਤੇਗੀ ਡਾਕਟਰ ਮਨਮੀਤ ਬੱਤਰਾ ਜੀ, ਫੀਮੇਲ ਡਾਕਟਰ ਦੀਆਂ ਸੇਵਾਵਾਂ ਤੋਂ। ਨੰਬਰ ਸਕਰੀਨ ਦੇ ਚੁੱਕੇ ਹਾਂ। ਡਾਕਟਰ ਸਾਹਿਬ ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਉਡੀਕ ਕਰੋ, ਲੋਕਾਂ ਦੇ ਟੈਲੀਫੋਨ ਆ ਰਹੇ ਨੇ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਪਰਿਵਾਰਾਂ ਦੇ ਘਰ ਵਿੱਚ ਲੰਬੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਸਾਡੇ ਘਰ ਵਿੱਚ ਕਾਕਾ ਜੰਮ ਪਿਆ ਦੀ ਖਬਰ ਆਵੇਗੀ। Doctor Sahib good luck, thank you so much.
ਸਤਿ ਸ਼੍ਰੀ ਅਕਾਲ ਜੀ, thank you.